ਓਏ ਗੋਲਾ ਨਾਲ ਨਹੀਂ ਮਰਨਾ, ਤੋਪਾਂ ਲੈ ਕੇ ਸੁੱਟ ਵੱਡੇ ਕੋਲ, ਤੋਪਾਂ ਨਾਲ। ਜੇ ਪੱਗਾਂ ਵਾਲੇ ਨਾ ਹੋਣ ਤੇ ਤੈਨੂੰ ਚੀਨ ਦੱਬ ਲੂ, ਤੈਨੂੰ ਚੀਨ। ਤੇ ਪੱਗਾਂ ਵਾਲੇ ਕਰਕੇ ਤੇਰਾ ਭਾਰਤ ਬਚਿਆ ਖੜਾ, ਸ਼ਰਮ ਕਰ ਲੈ ਮੋਦੀ। ਆ ਚੀਨ ਤੇਰੇ ਤੇ ਕਬਜ਼ਾ ਕਰ ਲੂ ਜੇ ਤੂੰ ਆਈ ਪੰਜਾਬ ਨੂੰ ਖਾਲੀ ਮੋੜਤਾ। ਇਹ ਪੰਜਾਬ ਆ ਪੰਜਾਬ, ਇਹ ਪੰਜਾਬ ਆ ਪੰਜਾਬ। ਚੀਕਾਂ ਮਰਵਾ ਲਾਂਗੇ, ਚੀਕਾਂ ਚੀਕਾਂ ਮਰਵਾ ਲਾਂਗੇ ਤੇਰੀਆਂ ਮੋਦੀ, ਤੇਰੀਆਂ ਧੌਣ ਤੇ ਕਿੱਲਾ ਕੱਢ ਕੇ ਜਾਵਾਂਗੇ। ਨੌਜਵਾਨੋ, ਜੋਸ਼ ਦੇ ਨਾਲ ਹੋਸ਼ ਦੇ ਵਿੱਚ ਰਹਿਣਾ ਵੀਰ ਬਣ ਕੇ। ਮੇਰੀ ਗੱਲ ਸੁਣ ਲਓ ਮੇਰੇ ਤੁਸੀਂ ਭਰਾ ਹੋ, ਜੋਸ਼ ਦੇ ਨਾਲ ਹੋਸ਼ ਦੇ ਵਿੱਚ, ਫਿਕਰ ਨਾ ਕਰੋ। ਓਏ ਆਪਣੇ ਕਰਕੇ ਹੀ ਆ, ਤੁਹਾਡੇ ਕਰਕੇ ਹੀ ਆ ਇਹ ਭਾਰਤ। ਫਿਕਰ ਨਾ ਕਰੋ, ਤੇਰੇ ਕਰਕੇ ਹੀ ਆ ਵੀਰ ਮੇਰਿਆ। ਓਏ ਗੋਲਾ ਨਾਲ ਨਹੀਂ ਮਰਨਾ, ਤੋਪਾਂ ਲੈ ਕੇ ਸੁੱਟ ਵੱਡੇ ਕੋਲ, ਤੋਪਾਂ ਨਾਲ ਲੈ ਕੇ। ਇਹ ਗੋਲਾ ਨਾਲ ਮਰਨ ਵਾਲੇ ਨਹੀਂ ਹੈਗੇ। ਤੋਪਾਂ ਤੂਪਾਂ ਲਿਆ ਬਾਰਡਰ ਤੋਂ, ਚੀਨ ਦੇ ਬਾਰਡਰ ਤੋਂ ਤੋਪਾਂ ਲੈ ਕੇ ਲਾ। ਇਹ ਗੋਲਾ ਨਾਲ ਮਰਨ ਵਾਲੇ ਹੈਗੇ ਸੀ। ਸੋ ਬਹੁਤ ਬਹੁਤ ਧੰਨਵਾਦ bhana sidhu ਜੀ ਦਾ, ਜਿਨ੍ਹਾਂ ਨੇ ਇਸ ਸਟੇਜ ਤੇ ਆ ਕੇ ਆਪਦੇ ਹੱਕੀ ਘੋਲ ਦੇ ਵਿੱਚ ਵੱਡਾ ਯੋਗਦਾਨ ਪਾਇਆ ਤੇ ਨਾਲ ਖੜਨ ਦਾ ਐਲਾਨ ਕੀਤਾ। ਸੋ ਇਸ ਤਰ੍ਹਾਂ ਵੀਰੋ ਤੁਸੀਂ ਸਾਰੇ ਡਟੇ ਰਹੋ, ਖੜੋ। ਇਹ ਕੱਲ ਤੋਂ ਲੈ ਕੇ ਦਸ ਵਜੇ ਤੋਂ ਲੈ ਕੇ ਰਾਤ ਦੇ ਬਾਰਾਂ ਵਜੇ ਤੱਕ, ਅੱਜ ਸਵੇਰ ਤੋਂ ਲੈ ਕੇ ਹੁਣ ਤੱਕ ਤੁਸੀਂ ਜ਼ਬਰ ਨੂੰ ਝੱਲਦੇ ਆਏ ਹੋ, ਪਰ ਇਹ ਸਬਰ ਆਪਣਾ ਪਰਖਿਆ ਜਾ ਰਿਹਾ ਹੈ। ਇਹ ਸਬਰ ਨੂੰ ਬਹੁਤਾ ਸਮਾਂ ਰੋਕਿਆ ਨਹੀਂ ਜਾਣਾ। ਅਖੀਰ ਇਹ ਸਬਰ ਦੇ ਬੰਨ ਨੇ ਟੁੱਟਣਾ ਹੈ। ਪਰ ਅਸੀਂ ਚਾਹੁੰਦੇ ਹਾਂ ਵੀ ਸਰਕਾਰਾਂ ਇਹ ਬਿਆਨ ਨਾ ਦਿੰਦੀਆਂ ਰਹਿ ਜਾਣ ਵੀ ਅਸੀਂ ਇਹਨਾਂ ਨੂੰ ਗੱਲਬਾਤ ਲਈ ਸੱਦਿਆ, ਇਹ ਗੱਲਬਾਤ ਕਰਨੀ ਆਏ। ਇਸ ਕਰਕੇ ਗੱਲਬਾਤ ਕਰਨਾ ਠੀਕ ਸਮਝਿਆ। ਜੇ ਮਸਲਾ ਓਏ ਗੋਲਾ ਨਾਲ ਨਹੀਂ ਮਰਨਾ, ਤੋਪਾਂ ਲੈ ਕੇ ਸੁੱਟ ਵੱਡੇ ਕੋਲ, ਤੋਪਾਂ ਨਾਲ। ਜੇ ਪੱਗਾਂ ਵਾਲੇ ਨਾ ਹੋਣ ਤੇ ਤੈਨੂੰ ਚੀਨ ਦੱਬ ਲੂ, ਤੈਨੂੰ ਚੀਨ। ਤੇ ਪੱਗਾਂ ਵਾਲੇ ਕਰਕੇ ਤੇਰਾ ਭਾਰਤ ਬਚਿਆ ਖੜਾ, ਸ਼ਰਮ ਕਰ ਲੈ ਮੋਦੀ। ਆ ਚੀਨ ਤੇਰੇ ਤੇ ਕਬਜ਼ਾ ਕਰ ਲੂ ਜੇ ਤੂੰ ਆਈ ਪੰਜਾਬ ਨੂੰ ਖਾਲੀ ਮੋੜਤਾ। ਇਹ ਪੰਜਾਬ ਆ ਪੰਜਾਬ, ਇਹ ਪੰਜਾਬ ਆ ਪੰਜਾਬ। ਚੀਕਾਂ ਮਰਵਾ ਲਾਂਗੇ, ਚੀਕਾਂ ਚੀਕਾਂ ਮਰਵਾ ਲਾਂਗੇ ਤੇਰੀਆਂ ਮੋਦੀ, ਤੇਰੀਆਂ ਧੌਣ ਤੇ ਕਿੱਲਾ ਕੱਢ ਕੇ ਜਾਵਾਂਗੇ।
ਨੌਜਵਾਨੋ, ਜੋਸ਼ ਦੇ ਨਾਲ ਹੋਸ਼ ਦੇ ਵਿੱਚ ਰਹਿਣਾ ਵੀਰ ਬਣ ਕੇ। ਮੇਰੀ ਗੱਲ ਸੁਣ ਲਓ ਮੇਰੇ ਤੁਸੀਂ ਭਰਾ ਹੋ, ਜੋਸ਼ ਦੇ ਨਾਲ ਹੋਸ਼ ਦੇ ਵਿੱਚ, ਫਿਕਰ ਨਾ ਕਰੋ। ਓਏ ਆਪਣੇ ਕਰਕੇ ਹੀ ਆ, ਤੁਹਾਡੇ ਕਰਕੇ ਹੀ ਆ ਇਹ ਭਾਰਤ। ਫਿਕਰ ਨਾ ਕਰੋ, ਤੇਰੇ ਕਰਕੇ ਹੀ ਆ ਵੀਰ ਮੇਰਿਆ। ਓਏ ਗੋਲਾ ਨਾਲ ਨਹੀਂ ਮਰਨਾ, ਤੋਪਾਂ ਲੈ ਕੇ ਸਿੱਟ ਵੱਡੇ ਕੋਲ, ਤੋਪਾਂ ਨਾਲ ਲੈ ਕੇ। ਇਹ ਗੋਲਾ ਨਾਲ ਮਰਨ ਵਾਲੇ ਨਹੀਂ ਹੈਗੇ। ਤੋਪਾਂ ਤੂਪਾਂ ਲਿਆ ਬਾਰਡਰ ਤੋਂ, ਚੀਨ ਦੇ ਬਾਰਡਰ ਤੋਂ ਤੋਪਾਂ ਲੈ ਕੇ ਲਾ। ਇਹ ਗੋਲਾ ਨਾਲ ਮਰਨ ਵਾਲੇ ਹੈਗੇ ਸੀ। ਸੋ ਬਹੁਤ ਬਹੁਤ ਧੰਨਵਾਦ bhana sidhu ਜੀ ਦਾ, ਜਿਨ੍ਹਾਂ ਨੇ ਇਸ ਸਟੇਜ ਤੇ ਆ ਕੇ ਆਪਦੇ ਹੱਕੀ ਘੋਲ ਦੇ ਵਿੱਚ ਵੱਡਾ ਯੋਗਦਾਨ ਪਾਇਆ ਤੇ ਨਾਲ ਖੜਨ ਦਾ ਐਲਾਨ ਕੀਤਾ। ਸੋ ਇਸ ਤਰ੍ਹਾਂ ਵੀਰੋ ਤੁਸੀਂ ਸਾਰੇ ਡਟੇ ਰਹੋ, ਖੜੋ। ਇਹ ਕੱਲ ਤੋਂ ਲੈ ਕੇ ਦਸ ਵਜੇ ਤੋਂ ਲੈ ਕੇ ਰਾਤ ਦੇ ਬਾਰਾਂ ਵਜੇ ਤੱਕ, ਅੱਜ ਸਵੇਰ ਤੋਂ ਲੈ ਕੇ ਹੁਣ ਤੱਕ ਤੁਸੀਂ ਜ਼ਬਰ ਨੂੰ ਝੱਲਦੇ ਆਏ ਹੋ, ਪਰ ਇਹ ਸਬਰ ਆਪਣਾ ਪਰਖਿਆ ਜਾ ਰਿਹਾ ਹੈ। ਇਹ ਸਬਰ ਨੂੰ ਬਹੁਤਾ ਸਮਾਂ ਰੋਕਿਆ ਨਹੀਂ ਜਾਣਾ। ਅਖੀਰ ਇਹ ਸਬਰ ਦੇ ਬੰਨ ਨੇ ਟੁੱਟਣਾ ਹੈ। ਪਰ ਅਸੀਂ ਚਾਹੁੰਦੇ ਹਾਂ ਵੀ ਸਰਕਾਰਾਂ ਇਹ ਬਿਆਨ ਨਾ ਦਿੰਦੀਆਂ ਰਹਿ ਜਾਣ ਵੀ ਅਸੀਂ ਇਹਨਾਂ ਨੂੰ ਗੱਲਬਾਤ ਲਈ ਸੱਦਿਆ, ਇਹ ਗੱਲਬਾਤ ਕਰਨੀ ਆਏ। ਇਸ ਕਰਕੇ ਗੱਲਬਾਤ ਕਰਨਾ ਠੀਕ ਸਮਝਿਆ। ਜੇ ਮਸਲਾ ਜੇ ਮਸਲਾ।